ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਤੁਸੀਂ ਉਡੀਕਦੇ ਹੋਵੋਗੇ ਪਿਆਰੇ ਜਿਹੇ ਲੋਕ ਗੀਤ ਨੂੰ ਤੇ ਮੈਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਤੇ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਤੁਰੰਤ ਬਾਅਦ ਨੁਕਤਾ ਪਾਉਣੀ ਹੁੰਦੀ ਹਾਂ, ਤੇ ਤੁਸੀਂ ਕਾਪੀ ਪੈਨਸਲ ਲੈ ਕੇ ਬੈਠ ਜਿਓ, ਨੁਕਤਾ ਨੋਟ ਕਰ ਲਿਓ। ਨੁਕਤਾ ਕੀ ਹੋਊਗਾ ਵੀ ਜੀਵਨ ਭਰ ਤੁਹਾਨੂੰ ਬੁਖਾਰ ਨਹੀਂ ਹੋਊਗਾ। ਬਹੁਤ ਮਾਮੂਲੀ ਜਿਹਾ ਤੁਹਾਡੇ ਘਰੇ ਕਰਨ ਵਾਲਾ ਉਪਾਅ ਹੈ ਤੇ ਮਹਾਂਪੁਰਸ਼ਾਂ ਨੇ ਦੱਸਿਆ ਹੋਇਆ, ਉਸ ਤੋਂ ਬਾਅਦ ਬੋਲੂੰਗੀ। ਤੇ ਆਜੋ ਫਿਰ ਮੇਰੇ ਨਾਲ ਆਪਾਂ ਗਾਈਏ ਗੀਤ ਤੇ ਰਲ ਮਿਲ ਕੇ ਲਾਈਏ ਰੌਣਕਾਂ। ਆਜੋ ਫਿਰ ਗੀਤਾਂ ਦੀ ਰੰਗਦਾਰ ਦੁਨੀਆ ਵਿੱਚ ਚਲੇ ਚੱਲੀਏ ਤੇ ਲੋ ਸੁਣੋ ਫਿਰ ਇਹ ਪਿਆਰਾ ਜਿਹਾ ਲੋਕ ਗੀਤ। ਵੀਰੋ ਸਜਦੀ ਨੈਣਾਂ ਦੇ ਨਾਲ ਸੁਰਮੇ ਧਾਰੀ, ਸੁਰਮੇ ਧਾਰੀ, ਵੀਰੋ ਸਜਦੀ ਨੈਣਾਂ ਦੇ ਨਾਲ ਸੁਰਮੇ ਧਾਰੀ। ਇੱਕ ਨੈਣ ਮਸਤਾਨੇ, ਦੂਜੇ ਬੱਦੜੇ ਗਾਨੇ, ਇੱਕ ਨੈਣ ਮਸਤਾਨੇ, ਦੂਜੇ ਬੱਦੜੇ ਗਾਨੇ, ਤੀਜੇ ਸਫਰ ਸੁਹਾਨੇ, ਚੌਥੇ ਬੰਨੋ ਦਾ ਖਿਆਲ, ਸੁਰਮੇ ਧਾਰੀ, ਸੁਰਮੇ ਧਾਰੀ, ਵੀਰੋ ਸਜਦੀ ਨੈਣਾਂ ਦੇ ਨਾਲ ਸੁਰਮੇ ਧਾਰੀ, ਸੁਰਮੇ ਧਾਰੀ। ਇੱਕ ਸੋਹਣਾ ਏ ਮੁਖੜਾ, ਦੂਜਾ ਚੰਨ ਦਾ ਟੁਕੜਾ, ਇੱਕ ਸੋਹਣਾ ਏ ਮੁਖੜਾ, ਦੂਜਾ ਚੰਨ ਦਾ ਟੁਕੜਾ, ਤੀਜਾ ਜੋਬਨ ਜਵਾਨ, ਚੌਥਾ ਸਾਰਿਆਂ ਦੀ ਜਾਨ, ਸੁਰਮੇ ਧਾਰੀ, ਸੁਰਮੇ ਧਾਰੀ, ਵੀਰੋ ਸਜਦੀ ਨੈਣਾਂ ਦੇ ਨਾਲ ਸੁਰਮੇ ਧਾਰੀ, ਸੁਰਮੇ ਧਾਰੀ। ਇੱਕ ਭੈਣਾਂ ਦੀ ਡਾਰ, ਦੂਜਾ ਭਾਬੀਆਂ ਚਾਰ, ਇੱਕ ਭੈਣਾਂ ਦੀ ਡਾਰ, ਦੂਜੀਆਂ ਭਾਬੀਆਂ ਚਾਰ, ਕਰਕੇ ਖੜੀਆਂ ਸ਼ਿੰਗਾਰ, ਸੁਰਮਾ ਪਾਉਣੇ ਨੂੰ ਤਿਆਰ, ਸੁਰਮੇ ਧਾਰੀ, ਵੀਰੋ ਸਜਦੀ ਨੈਣਾਂ ਦੇ ਨਾਲ ਸੁਰਮੇ ਧਾਰੀ, ਸੁਰਮੇ ਧਾਰੀ, ਵੀਰੋ ਸਜਦੀ ਨੈਣਾਂ ਦੇ ਨਾਲ। ਇੱਕ ਨਮੜੀ ਦੇ ਦੋ ਤੇ ਦੂਜੇ ਖੜੇ ਖੜੋਤੇ, ਇੱਕ ਅਮੜੀ ਦੇ ਪੋਤੇ ਦੋਤੇ, ਦੂਜੇ ਦਾਦੀ ਦੇ ਪੋਤੇ, ਤੀਜੇ ਹੋ ਕੇ ਖੜੇ ਹੋ ਕੇ ਤਿਆਰ, ਜੰਜ ਚੜ੍ਹ ਗਈ, ਚੜ੍ਹ ਗਈ ਨੀ ਅੜੀਓ ਬਾਜਿਆਂ ਦੇ ਨਾਲ, ਜੰਜ ਚੜ੍ਹ ਗਈ ਅੜੀਓ ਨੀ ਚੜ੍ਹ ਗਈ ਬਾਜਾਂ ਦੇ ਨਾਲ, ਸੁਰਮੇ ਧਾਰੀ ਸੁਰਮੇ ਧਾਰੀ ਵੀਰੋ ਸਜਦੀ ਨੈਣਾਂ ਦੇ ਨਾਲ। ਲੋ ਜੀ, ਇਹ ਘੋੜੀ ਸੀ ਬਹੁਤ ਪਿਆਰੀ ਜੀ, ਤੇ ਘੋੜੀ ਨੂੰ ਮਾ ਗੀਤ ਕਹਿ ਲਓ ਤੇ ਇਹਨੂੰ ਇਸ ਘੋੜੀ ਨੂੰ ਗਾਇਆ ਕਰੋ, ਆਨੰਦ ਮਾਣਿਆ ਕਰੋ। ਤੇ ਲਓ ਆ ਜਾਓ ਫਿਰ ਹੁਣ ਆਪਾਂ ਤੰਦਰੁਸਤੀ ਵੱਲ। ਤੁਹਾਨੂੰ ਨੁਕਤਾ ਦੱਸ ਦਈਏ, ਕਾਪੀ ਪੈਨਸਲ ਤੁਸੀਂ ਲੈ ਕੇ ਬੈਠ ਗਏ ਹੋਵੋਗੇ, ਹੈ ਨਾ। ਤੇ ਉਹ ਮਹਾਂਪੁਰਸ਼ਾਂ ਨੇ ਦੱਸਿਆ, ਕੌਸ਼ਕੀ ਜੀ ਮਹਾਰਾਜ ਨੇ, ਉਹ ਕਹਿੰਦੇ ਵੀ ਤੁਸੀਂ ਸਰਦੀਆਂ ਦਾ ਮੌਸਮ ਚੱਲ ਰਿਹਾ ਹੁਣ, ਖੰਘ ਜ਼ੁਕਾਮ ਆਮ ਹੀ ਹੋ ਰਿਹਾ ਲੋਕਾਂ ਨੂੰ, ਤੁਸੀਂ ਦੋ ਚਮਚੇ ਅਦਰਕ ਦਾ ਰਸ ਕੱਢ ਲਓ। ਕੱਢ ਲਿਆ, ਉਹਦੇ ਵਿੱਚ ਥੋੜ੍ਹਾ ਜਿਹਾ ਸਿੰਧਾ ਨਮਕ, ਪਾਕਿਸਤਾਨ ਨੂਣ ਜਿਹਨੂੰ ਆਪਾਂ ਕਹਿੰਦੇ ਆ, ਉਹ ਪਾ ਲਓ। ਸਵੇਰੇ ਖਾਲੀ ਪੇਟ ਲੈ ਲਓ, ਜੀਵਨ ਭਰ ਬੁਖਾਰ ਨਹੀਂ ਹੋਊਗਾ। ਪੰਜ ਚਾਰ ਦਿਨ ਇਹ ਕਰੋ ਤੁਸੀਂ, ਕਦੇ ਬੁਖਾਰ ਨਹੀਂ ਹੋਊਗਾ। ਕੌਸ਼ੀ ਮਹਾਰਾਜ ਕਹਿੰਦੇ ਪੱਕਾ ਪੱਕਾ ਆਧਾਰ ਲਓ ਇਹਨੂੰ, ਕਹਿੰਦੇ ਮੈਂ ਆਪ ਪੀਨਾ ਤੇ ਮੈਨੂੰ ਕਦੇ ਬੁਖਾਰ ਨਹੀਂ ਹੋਇਆ। ਪੰਜ ਚਾਰ ਦਿਨ ਪੀ ਲਿਓ, ਹੈ ਨਾ। ਤੇ ਕੀ ਲੈਣਾ? ਦੋ ਚਮਚੇ ਅਦਰਕ ਦਾ ਰਸ, ਥੋੜ੍ਹਾ ਜਿਹਾ ਵਿੱਚ ਸੇਂਧਾ ਨਮਕ, ਖਾਲੀ ਪੇਟ ਲੈਣਾ ਸਵੇਰੇ ਚਾਹ ਪਾਣੀ ਪੀਣ ਤੋਂ ਪਹਿਲਾਂ। ਸਮਝ ਗਏ? ਲਿਖ ਲਿਆ ਹੋਣਾ ਤੁਸੀਂ। ਤੇ ਲਓ ਹੁਣ ਫਿਰ ਮੈਨੂੰ ਦਿਓ ਛੁੱਟੀਆਂ। ਧੰਨਵਾਦ ਮੇਰੀ ਵੀਡੀਓ ਦੇਖਣ ਲਈ। ਕੱਲ੍ਹ ਨੂੰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ। ਧੰਨਵਾਦ।